ਦਾਨ ਸਗਲ ਗੈਰ ਵਜੈ ਭਰਿਆ, ਦੀਵਾਨ ਲੇਖੈ ਨਾ ਪਰਿਆ। ਜਿਹ ਕਾਰਜ ਰਹੈ ਓਲਾ, ਸੋਏ ਕਾਮ ਨ ਕਰਿਆ। ਐਸੋ ਜਗ ਮੋਹਿ ਗੁਰ ਦਿਖਾਇਓ, ਤਉ ਏਕ ਕੀਰਤ ਗਾਇਆ। ਮਾਨ ਤਾਨ ਤਜ ਸਿਆਣਪ, ਸ਼ਰਨ ਨਾਨਕ ਆਇਆ। ਆਸਾ ਮਹੱਲਾ ਪੰਜਵਾਂ। ਬਾਪਾਰ ਗੋਵਿੰਦ ਨਾਏ, ਸਾਧ ਸੰਤ ਮਨਾਏ, ਪ੍ਰਿਆ ਪਾਏ ਗੁਣ ਗਾਏ, ਪੰਚਨਾਦ ਤੂਰ ਬਜਾਏ। ਰਹਾਉ। ਕਿਰਪਾ ਪਾਏ ਸਹਜਾਏ ਦਰਸਾਏ, ਅਵਰਾਤਿਆ ਗੋਵਿੰਦ ਸਿਉ। ਸੰਤ ਸੇਵ ਪ੍ਰੀਤਨਾਥ, ਰੰਗ ਲਾਲਨ ਲਾਏ, ਗੁਰ ਗਿਆਨ ਮਨ ਦ੍ਰਿੜਾਏ, ਰਹਸਾਏ ਨਹੀਂ ਆਏ, ਸਹਜਾਏ ਮਨ ਨਿਧਾਨ ਪਾਏ। ਸਭ ਤਜੀ ਮਨੈ ਕੀ ਕਾਮ ਕਰਾ, ਚਿਰ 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 ਭਇਆ, ਮਨ ਬਹੁਤ ਪਿਆਸ ਲਾਗੀ, ਹਰ ਦਰਸ਼ਨੁ ਦਿਖਾਵਹੁ, ਮੋਹਿ ਤੁਮ ਬਤਾਵਹੁ। ਨਾਨਕ ਦੀਨ ਸ਼ਰਨ ਆਏ, ਗਲ ਲਾਏ। ਆਸਾ ਮਹੱਲਾ ਪੰਜਵਾਂ। ਕੋ ਬਿਖਮ ਗਾਰ ਤੋਰੈ, ਆਸ ਪਿਆਸ ਤੋਹ ਮੋਹ, ਭਰਮ ਹੀ ਤੇ ਹੋਰੈ। ਰਹਾਉ। ਕਾਮ ਕ੍ਰੋਧ ਲੋਭ ਮਾਨ, ਇਹ ਬਿਆਦ ਸ਼ੋਰੈ, ਸੰਤ ਸੰਗ ਨਾਮ ਰੰਗ, ਗੁਣ ਗੋਵਿੰਦ ਗਾਵਉ। ਆਨ ਦਿਨੋ ਪ੍ਰਭ ਧਿਆਵਉ, ਪ੍ਰਮ ਭੀਤ ਜੀਤ ਮਿਟਾਵਉ। ਨਿਧ ਨਾਮ ਨਾਨਕ ਮੋਰੈ। ਆਸਾ ਮਹੱਲਾ ਪੰਜਵਾਂ। ਕਾਮ ਕ੍ਰੋਧ ਲੋਭ ਤਿਆਗ, ਮਨ ਸਿਮਰ ਗੋਬਿੰਦ ਨਾਮ, ਹਰ ਭਜਨ ਸਫਲ ਕਾਮ। ਰਹਾਉ। ਤਜ ਮਾਨ ਮੋਹ ਵਿਕਾਰ ਮਿਥਿਆ, ਜਪ ਰਾਮ ਰਾਮ ਰਾਮ, ਮਨ ਸੰਤਨਾ ਕੈ ਚਰਨ ਲਾਗ। ਪ੍ਰਭ ਗੋਪਾਲ ਦੀਨ ਦਇਆਲ, ਪਤਿਤ ਪਾਵਨ ਪਾਰ ਬ੍ਰਹਮ, ਹਰ ਚਰਨ ਸਿਮਰ ਜਾਗ। ਕਰ ਭਗਤ ਨਾਨਕ ਪੂਰਨ ਭਾਗ। ਆਸਾ ਮਹੱਲਾ ਪੰਜਵਾਂ। ਹਰਖ ਸੋਗ ਬੈਰਾਗ ਆਨੰਦੀ, ਖੇਲ ਰੀ ਦਿਖਾਇਓ। ਰਹਾਉ। ਖਿਨਹੂ ਭੈ ਨਿਰਭੈ ਖਿਨਹੂ, ਖਿਨਹੂ ਉਠ ਧਾਇਓ। ਖਿਨਹੂ ਰਸ ਭੋਗਨ ਖਿਨਹੂ, ਖਿਨਹੂ ਤਜ ਜਾਇਓ। ਖਿਨਹੂ ਜੋਗ ਤਾਪ ਬਹੁ ਪੂਜਾ, ਖਿਨਹੂ ਭਰਮਾਇਓ। ਖਿਨਹੂ ਕਿਰਪਾ ਸਾਧੂ ਸੰਗ, ਨਾਨਕ ਹਰ ਰੰਗ ਲਾਇਓ। ਰਾਗ ਆਸਾ ਮਹੱਲਾ ਪੰਜਵਾਂ, ਘਰ ਸਤਾਰਵਾਂ। ਆਸਾਵਰੀ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਗੋਬਿੰਦ ਗੋਬਿੰਦ ਕਰ ਹਾਂ, ਹਰ ਹਰ ਮਨ ਪਿਆਰ ਹਾਂ, ਗੁਰ ਕਹਿਆ ਸੋ ਚਿਤ ਧਰ ਹਾਂ, ਆਨ ਸਿਉ ਤੋਰ ਫੇਰ ਹਾਂ, ਐਸੇ ਲਾਲਨ ਪਾਇਓ ਰੀ ਸਖੀ। ਰਹਾਉ। ਪੰਕਜ ਮੋਹ ਸਰ ਹਾਂ, ਪਗ ਨਹੀਂ ਚੱਲੈ ਹਰ ਹਾਂ, ਗਹਿੜਿਓ ਮੂੜ ਨਰ ਹਾਂ, ਅਨਨ ਉਪਾਵ ਕਰ ਹਾਂ, ਤਉ ਨਿਕਸੈ ਸ਼ਰਨ ਪੈ ਰੀ ਸਖੀ। ਥਿਰ ਥਿਰ ਚਿਤ ਥਿਰ ਹਾਂ, ਬਨ ਗ੍ਰਹਿ ਸੰਸਾਰ ਹਾਂ, ਅੰਤਰ ਏਕ ਪਿਰ ਹਾਂ, ਬਾਹਰ ਅਨੇਕ ਧਰ ਹਾਂ, ਰਾਜਨ ਜੋਗ ਕਰ ਹਾਂ, ਕਹੋ ਨਾਨਕ ਲੋਗ ਅਲੋਗੀ ਰੀ ਸਖੀ। ਆਸਾਵਰੀ ਮਹੱਲਾ ਪੰਜਵਾਂ। ਮਨਸਾ ਏਕ ਮਾਨ ਹਾਂ, ਗੁਰ ਸਿਉ ਨੇਤ ਧਿਆਨ ਹਾਂ, ਦ੍ਰਿੜ ਸੰਤ ਮੰਤ ਗਿਆਨ ਹਾਂ, ਸੇਵਾ ਗੁਰ ਚਰਾਨ ਹਾਂ, ਤਉ ਮਿਲਿਐ ਗੁਰ ਕਿਰਪਾਨ ਮੇਰੇ ਮਨਾ। ਰਹਾਉ। ਟੂਟੇ ਅਨ ਪ੍ਰਾਨ ਹਾਂ, ਰਵਿਓ ਸਰਬ ਥਾਨ ਹਾਂ, ਲਹਿਓ ਜਮ ਭਇਆਨ ਹਾਂ, ਪਾਇਓ ਪੇਟ ਥਾਨ ਹਾਂ, ਤਉ ਚੂਕੀ ਸਗਲ ਕਾਨ। ਲਹਿਨੋ ਜਿਸਮ ਥਾਨ ਹਾਂ, ਭੈ ਪਾਵਕ ਪਾਰ ਪ੍ਰਾਨ ਹਾਂ, ਨਿਜ ਘਰ ਤਿਸ ਹੈ ਥਾਨ ਹਾਂ, ਹਰ ਰਸ ਰਸ ਹੈ ਮਾਨ ਹਾਂ, ਲਾਥੀ ਤਿਸ ਪੁਖਾਨ ਹਾਂ, ਨਾਨਕ ਸਹਿਜ ਸਮਾਇਓ ਰੇ ਮਨਾ। ਆਸਾਵਰੀ ਮਹੱਲਾ ਪੰਜਵਾਂ। ਹਰ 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 ਗੁਣੀ ਹਾਂ, ਜਪੀਐ ਸਹਿਜ ਧੁਨੀ ਹਾਂ, ਸਾਧੂ ਰਸਨ ਭਨੀ ਹਾਂ, ਛੂਟਨ ਬਿਧ ਸੁਨੀ ਹਾਂ, ਪਾਈਐ ਵਡ ਪੁਨੀ ਮੇਰੇ ਮਨਾ। ਰਹਾਉ। ਖੋਜਹਿ ਜਨ ਮੁਨੀ ਹਾਂ, ਸਰਬ ਕਾ ਪ੍ਰਭ ਧਨੀ ਹਾਂ, ਦੁਲਭ ਕਲ ਦੁਨੀ ਹਾਂ, ਦੂਖ ਬਿਨਾਸਨੀ ਹਾਂ, ਪ੍ਰਭ ਪੂਰਨ ਆਸਨੀ ਮੇਰੇ ਮਨਾ। ਮਨ ਸੋ ਸੇਵੀਐ ਹਾਂ, ਅਲਖ ਅਭੇਵੀਐ ਹਾਂ, ਤਾਂ ਸਿਉ ਪ੍ਰੀਤ ਕਰ ਹਾਂ, ਬਿਨਸ ਨ ਜਾਏ ਮਰ ਹਾਂ, ਗੁਰ ਤੇ ਜਾਣਿਆ ਹਾਂ, ਨਾਨਕ ਮਨ ਮਾਨਿਆ ਮੇਰੇ ਮਨਾ। ਆਸਾਵਰੀ ਮਹੱਲਾ ਪੰਜਵਾਂ। ਏਕਾ ਓਟ ਗਹੋ ਹਾਂ, ਗੁਰ ਕਾ ਸ਼ਬਦ ਕਹੋ ਹਾਂ, ਆਗਿਆ ਸਤ ਸਹੋ ਹਾਂ, ਮਨ ਹੈ ਨਿਧਾਨ ਲਹੋ ਹਾਂ, ਸੁਖ ਹੈ ਸਮਾਈਐ ਮੇਰੇ ਮਨਾ। ਰਹਾਉ। ਜੀਵਤ ਜੋ ਮਰੈ ਹਾਂ, ਦੁੱਤਰ ਸੋ ਤਰੈ ਹਾਂ, ਸਭ ਕੀਰੇ ਨ ਹੋਏ ਹਾਂ, ਨਿਰਭਉ ਕਹੋ ਸੋਏ ਹਾਂ, ਮਿਟੇ ਅੰਦੇਸਿਆ ਹਾਂ, ਸੰਤ ਉਪਦੇਸਿਆ ਮੇਰੇ ਮਨਾ। ਜਿਸ ਜਨ ਨਾਮ ਸੁਖ ਹਾਂ, ਤਿਸ ਨਿਕਟ ਨਾ ਕਦੇ ਦੁਖ ਹਾਂ, ਜੋ ਹਰ ਹਰ ਜਸ ਸੁਣੇ ਹਾਂ, ਸਭ ਕੋ ਤਿਸ ਮੰਨੇ ਹਾਂ, ਸਫਲ ਸੋ ਆਇਆ ਹਾਂ, ਨਾਨਕ ਪ੍ਰਭ ਭਾਇਆ ਮੇਰੇ ਮਨਾ। ਆਸਾਵਰੀ ਮਹੱਲਾ ਪੰਜਵਾਂ। ਮਿਲ ਹਰ ਜਸ ਗਾਈਐ ਹਾਂ, ਪਰਮ ਪਦ ਪਾਈਐ ਹਾਂ। ਉਆ ਰਸ ਜੋ ਵਿਧੇ ਹਾਂ, ਤਾ ਕਉ ਸਗਲ ਸਿਧੇ ਹਾਂ। ਆਨ ਦਿਨ ਜਾਗਿਆ ਹਾਂ, ਨਾਨਕ ਬੜ ਭਾਗਿਆ ਮੇਰੇ ਮਨਾ। ਰਹਾਉ। ਸੰਤ ਪਗ ਧੋਈਐ ਹਾਂ, ਦੁਰਮਤ ਖੋਈਐ ਹਾਂ। ਦਾਸ ਹਰੇਨ ਹੋਏ ਹਾਂ, ਵਿਆਪੈ ਦੁਖ ਨ ਕੋਏ ਹਾਂ। ਭਗਤਾਂ ਸ਼ਰਨ ਪਰ ਹਾਂ, ਜਨਮ ਨਾ ਕਦੇ ਮਰ ਹਾਂ। ਆਸਿਰ ਸੇ ਭਏ ਹਾਂ, ਹਰ ਹਰ ਜਿਨ ਜਪ ਲਏ ਮੇਰੇ ਮਨਾ। ਸਾਜਨ ਮੀਤ ਤੂੰ ਹਾਂ, ਨਾਮ ਦ੍ਰਿੜਾਏ ਮੂਹਾਂ। ਤਿਸ ਬਿਨ ਨਾਹਿ ਕੋਏ ਹਾਂ, ਮਨ ਹੈ ਅਰਾਧ ਸੋਏ ਹਾਂ। ਨਿਮਖ ਨਾ ਵਿਸਰੈ ਹਾਂ, ਤਿਸ ਬਿਨ ਕਿਉ ਸਰੈ ਹਾਂ। ਗੁਰ ਕਉ ਕੁਰਬਾਨ ਜਾਓ ਹਾਂ, ਨਾਨਕ ਜਪੇ ਨਾਉ ਮੇਰੇ ਮਨਾ। ਆਸਾਵਰੀ ਮਹੱਲਾ ਪੰਜਵਾਂ। ਕਾਰਨ ਕਰਨ ਤੂੰ ਹਾਂ, ਅਵਰ ਨ ਸੁਝੈ ਮੂਹਾਂ। ਕਰਹਿ ਸੋ ਹੋਈਐ ਹਾਂ, ਸਹਿਜ ਸੁਖ ਸੋਈਐ ਹਾਂ। ਧੀਰਜ ਮਨ ਭਏ ਹਾਂ, ਪ੍ਰਭ ਕੈ ਦਰ ਪਏ ਮੇਰੇ ਮਨਾ। ਰਹਾਉ। ਸਾਧੂ ਸੰਗ ਮੇ ਹਾਂ, ਪੂਰਨ ਸੰਜਮੇ ਹਾਂ। ਜਬ ਤੇ ਛੁੱਟੇ ਆਪ ਹਾਂ, ਤਬ ਤੇ ਮਿਟੇ ਤਾਪ ਹਾਂ। ਕਿਰਪਾ ਧਾਰਿਆ ਹਾਂ, ਪਤ ਰਖ ਬਨਵਾਰੀਆ ਮੇਰੇ ਮਨਾ। ਇਹ ਸੁਖ ਜਾਣੀਐ ਹਾਂ, ਹਰ ਕਰੇ ਸੋ ਮਾਨੀਐ ਹਾਂ। ਮੰਦਾ ਨਾਹਿ ਕੋਏ ਹਾਂ, ਸੰਤ ਕੀ ਰੇਨ ਹੋਏ ਹਾਂ। ਆਪੇ ਜਿਸ ਰਖੈ ਹਾਂ, ਹਰ ਅੰਮ੍ਰਿਤ ਸੋ ਚਖੈ ਮੇਰੇ ਮਨਾ। ਜਿਸ ਕਾ ਨਾਹਿ ਕੋਏ ਹਾਂ, ਤਿਸ ਕਾ ਪ੍ਰਭੂ ਸੋਏ ਹਾਂ। ਅੰਤਰਗਤ ਬੁਝੈ ਹਾਂ, ਸਭ ਕਿਛ ਤਿਸ ਸੁਝੈ ਹਾਂ। ਪਤਿਤ ਉਧਾਰ ਲੇਹੋ ਹਾਂ, ਨਾਨਕ ਅਰਦਾਸ ਇਹ ਮੇਰੇ ਮਨਾ। ਆਸਾਵਰੀ ਮਹੱਲਾ ਪੰਜਵਾ। ਇਕ ਤੁਕਾ। ਓਏ ਪਰਦੇਸੀਆ ਹਾਂ, ਸੁਨਤ ਸੰਦੇਸਿਆ ਹਾਂ। ਰਹਾਉ। ਜਾਂ ਸਿਉ ਰਚ ਰਹੇ ਹਾਂ, ਸਭ ਕੋ ਤਜ ਗਏ ਹਾਂ। ਸੁਪਨਾ ਜਿਉ ਭਏ ਹਾਂ, ਹਰ ਨਾਮ ਜਿਨ ਲਏ। ਹਰ ਤਜ ਅਨ ਲੱਗੇ ਹਾਂ, ਜਨਮਹਿ ਮਰ ਭਗੇ ਹਾਂ। ਹਰ ਹਰ ਜਨ ਲਹੇ ਹਾਂ, ਜੀਵਤ ਸੇ ਰਹੇ ਹਾਂ। ਜਿਸ ਹੈ ਕਿਰਪਾਲ ਹੋਏ ਹਾਂ, ਨਾਨਕ ਭਗਤ।